ਸੋਸ਼ਲ ਮੀਡੀਆ ਤੇ ਮੁ- ਆਪਣੇ ਘਰ ਦੀ ਗੱਲ ਕਿਉਂ ਲੈ ਕੇ ਆਏ ਹੋ? ਕੀ ਲੋੜ ਪੈ ਗਈ ਸੀਗੀ ਵੀ ਸੋਸ਼ਲ ਮੀਡੀਆ ਤੇ ਲੈ ਕੇ ਆਣੀ ਪਈ ਘਰ ਦੀ ਗੱਲ?
ਇਹ ਪੁੱਤ ਇੱਕ ਜਿਵੇਂ ਕਹਿੰਦੇ ਨੇ ਵੀ ਮਜਬੂਰ ਹੋ ਗਈ ਮੈਂ।
ਹੂੰ।
ਮਜਬੂਰ ਇਸ ਕਰਕੇ ਹੋ ਗਈ ਵੀ ਬੇਟੀ ਪਰਨੀਤ ਕੌਰ ਹੈ ਜਿਹੜੀ,
ਹੂੰ।
ਇਹਨੇ ਇੱਕ interview ਦਿੱਤੀ ਸੀ।
ਹੂੰ।
interview ਦਿੱਤੀ ਸੀ, ਉਹਦੇ ਵਿੱਚ ਇਹਨੇ ਇਹ ਖੁਲਾਸਾ ਕੀਤਾ ਵੀ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਹੈ।
ਹੂੰ।
ਤੇ ਹਾਲਾਂਕਿ ਉਹਦਾ ਪਿੰਡ ਦੇ ਵਿੱਚ ਸ਼ਰੇਆਮ ਕਤਲ ਹੋਇਆ, ਮਰਡਰ ਹੋਇਆ ਉਹਦਾ।
ਹੂੰ।
ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਨੰਬਰ ਕੋਰਟ ਦੇ ਵਿੱਚ ਕੇਸ ਚੱਲਿਆ ਉਹਦਾ।
ਹੂੰ।
ਤੇ ਉਹ ਮਤਲਬ ਕਿ ਬੰਨੇ ਚੰਨੇ ਵੀ ਪਿੰਡ ਦੇ ਵਿੱਚ ਵੀ ਇਸ ਗੱਲ ਦਾ ਪਤਾ ਹੈ ਵੀ ਹਾਂ ਉਹਦਾ ਮਰਡਰ ਹੋਇਆ ਹੈ। ਤੇ ਬੜੀ ਬੇਰਹਿਮੀ ਨਾਲ ਉਹਨਾਂ ਨੇ ਕੁੱਟਮਾਰ ਕੀਤੀ ਹੈ।
ਹੂੰ।
ਸੱਤਵੇਂ ਦਿਨ ਜਾ ਕੇ ਫਿਰ ਉਹ ਬੱਤੀ ਦੇ ਵਿੱਚ ਡੈਥ ਹੋਈ ਹੈ। ਪਹਿਲਾਂ ਖਮਾਣੂ ਰੈਫਰ, ਖਮਾਣੂ ਦਾਖਲ ਕਰਾਇਆ, ਖਮਾਣੂ ਤੋਂ ਬਾਅਦ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਤੋਂ ਫਿਰ ਸਾਨੂੰ ਚੰਡੀਗੜ੍ਹ ਨੂੰ ਰੈਫਰ ਕਰ ਦਿੱਤਾ।
ਹੂੰ। ਹੂੰ।
ਇਹ ਸਾਰੇ ਬੇਟੇ ਦੇ ਜਾਣੀ ਕਿ ਮੈਂ ਆਪਣੇ ਅੱਖਾਂ ਨਾਲ ਦੇਖੇ ਨੇ ਤੇ ਆਪਣੇ ਕੰਨਾਂ ਨਾਲ ਉਹਦੇ ਜਿਵੇਂ ਉਹ ਦੁਹਾਈਆਂ ਪਾਉਂਦਾ ਸੀ, ਜਿਵੇਂ ਹਲੂਰ ਸੀ ਉਹਦੇ, ਉਹ ਸਾਰੇ ਮੈਂ ਆਪਣੇ ਅੱਖਾਂ ਨਾਲ ਦੇਖੇ ਨੇ, ਕੰਨਾਂ ਨਾਲ ਸੁਣੇ ਨੇ।
ਜੀ।
ਤੇ ਇਹਨੇ ਬੇਟੀ ਨੇ ਉੱਥੇ ਜ਼ਿਕਰ ਕਰ ਦਿੱਤਾ ਵੀ ਉਹਦਾ ਐਕਸੀਡੈਂਟ ਹੋਇਆ ਹੈ।
ਹੂੰ।
ਐਕਸੀਡੈਂਟ ਤੋਂ ਬਾਅਦ ਫਿਰ ਮੈਂ ਜਦੋਂ ਉਹ interview ਸੁਣੀ ਹੈ, ਮੈਂ ਕਿਤੇ ਭੋਗ ਤੇ ਗਈ ਸੀ,
ਹੂੰ।
ਮੈਨੂੰ ਉਹਨਾਂ ਨੇ ਦੱਸਿਆ ਵੀ ਆਹ ਆਪਣੀ ਛੋਟਾ ਨਾਂ ਇਹਦਾ ਬੇਬੀ ਹੈ।
ਹੂੰ।
ਤੇ ਉਹ ਕਹਿੰਦਾ ਵੀ ਆਹ ਆਪਣੀ ਬੇਬੀ ਦੀ interview ਆਈ ਹੈ ਵੀ ਇਹਦੇ ਵਿੱਚ ਵੀ ਤੁਸੀਂ ਤੇ ਵੀ ਇੱਦਾਂ ਕੋਰਟਾਂ ਦੇ ਵਿੱਚ ਧੱਕੇ ਖਾਂਦੇ ਹੋ, ਵੀ ਆਹ ਉਹਨੇ ਮੁੱਦਾ ਰੱਖਿਆ ਵੀ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਹੈ।
ਹੂੰ। ਜੀ।
ਉੱਥੇ ਮੈਂ ਕੋਈ ਗੱਲ ਨਹੀਂ ਕੀਤੀ। ਫਿਰ ਮੈਂ ਘਰ ਆ ਕੇ ਇਹਨੂੰ ਫੋਨ ਲਾਇਆ।
ਹੂੰ।
ਮੈਂ ਫੋਨ ਲਾਇਆ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਵੀ ਬੇਬੀ ਤੈਨੂੰ ਕਿਹੜੀ ਇਹੋ ਜਿਹੀ ਗੱਲ ਹੋ ਗਈ ਸੀ ਵੀ ਤੂੰ interview ਦੇਣੀ ਸੀ, ਵੀ ਜਿਹੜੀ ਰੀਅਲ ਗੱਲ ਸੀ, ਜੋ ਵੀ ਉਹਦੇ ਨਾਲ ਬੀਤਿਆ ਹੈ, ਜੋ ਵੀ ਤੇਰੇ ਘਰ ਪਰਿਵਾਰ ਨਾਲ ਹੋਇਆ ਹੈ, ਕੀ ਤੈਨੂੰ ਨਹੀਂ ਪਤਾ?
ਹੂੰ।
ਵੀ ਸਾਰਾ ਕੁਛ ਤੁਸੀਂ ਮੁੱਦਾ ਰੱਖਣਾ ਸੀ ਅੱਗੇ, ਵੀ ਪਹਿਲਾਂ ਉਹਦੇ ਯਾਰ ਦੋਸਤ ਸੀ, ਵੀ ਫਿਰ ਉਹਦੇ ਨਾਲ ਯਾਰ ਮਾਰ ਕਰੀਏ, ਘਰੋਂ ਬੁਲਾ ਕੇ ਉਹਦੀ ਕੁੱਟਮਾਰ ਹੋਈ ਹੈ, ਤਾਸ਼ ਖੇਡਦੇ ਨੂੰ ਚੱਕ ਕੇ ਲੈ ਕੇ ਗਏ ਨੇ।
ਹੂੰ।
ਚਲੋ ਇਹ ਗੱਲ ਤੋਂ ਉਹਨੇ ਬੁਰਾ ਮੰਨਿਆ ਵੀ ਮੇਰੀ ਮਾਂ ਨੇ ਕਿਉਂ ਮੈਨੂੰ ਫੋਨ ਕਰਿਆ।
ਜੀ।
ਚਲੋ ਫੋਨ ਕੱਟਿਆ ਉਹਨੇ। ਉਸ ਤੋਂ ਬਾਅਦ ਦੁਬਾਰਾ ਫਿਰ ਮੈਂ ਦੋ ਤਿੰਨ ਵਾਰੀ ਫੋਨ ਕਰ ਦਿੱਤਾ। ਫਿਰ ਅੱਗੋਂ ਥੋੜ੍ਹਾ ਜਿਹਾ ਬਦਸਲੂਕੀ ਨਾਲ ਬੋਲੀ ਹੈ। ਫਿਰ ਉਹਨੇ ਮੇਰਾ ਬਲੌਕ 'ਚ ਨੰਬਰ ਪਾ ਦਿੱਤਾ।
ਹੂੰ।
ਬਲੌਕ 'ਚ ਨੰਬਰ ਪਾਇਆ, ਮੈਨੂੰ ਜਿਹੜਾ ਕਿਹੜਾ ਚਰਚਾ ਲੱਗ ਗਈ ਹੁਣ ਇਹ ਗੱਲ ਦੀ।
ਹੂੰ।
ਕੋਰਟ ਦੇ ਵਿੱਚ ਵੀ ਮੈਂ ਗਈ ਇੱਕ ਦੋ ਵਾਰੀ, ਕੋਰਟ ਦੇ ਵਿੱਚ ਵੀ ਮੈਨੂੰ ਕਹਿੰਦੇ ਨੇ ਵੀ ਇੱਦਾਂ ਇੱਦਾਂ,
ਹੂੰ।
ਵੀ ਜੋ ਵੀ ਵਿੱਚ ਉਹਦੇ ਗੱਲਾਂ ਕਹੀਆਂ ਨੇ, ਬਹੁਤ ਜਾਣੀ ਕਿ ਉਹਨੇ ਜਿਵੇਂ ਕਹਿੰਦੇ ਨੇ ਨਾ ਤੋੜ ਮਰੋੜ ਕੇ ਗੱਲਾਂ ਕਹੀਆਂ ਨੇ, ਜੋ ਸਹੀ ਗੱਲਾਂ ਸਨ ਉਹ ਨਹੀਂ ਕਹੀਆਂ ਉਹਨੇ, ਜਿਹਦੇ ਕਰਕੇ ਮੈਨੂੰ interview ਦੇਣਾ ਪਿਆ।
ਹੂੰ।
ਤੇ ਉਹਦੇ ਵਿੱਚ ਜੋ ਵੀ ਮੇਰੇ ਕੋਲ ਮੇਰੇ ਮਨ ਤੇ ਬੀਤਿਆ ਸੀ, ਜੋ ਸੱਚਾਈ ਸੀ, ਮੈਂ ਆਪਣਾ ਪੱਖ ਰੱਖਿਆ ਉਹਦੇ ਵਿੱਚ।
ਮਾਤਾ ਜੀ, ਇੱਕ ਚੀਜ਼ ਪੁੱਛਦਾ ਕਿ interview ਦੇਣ ਨਾਲ ਸੱਚਾਈ ਪਤਾ ਲੱਗਦੀ ਹੈ?
ਹਾਂਜੀ।
ਸੱਚਾਈ ਬਿਲਕੁਲ, ਜਿਹੜੇ ਮੇਰੀ ਗੱਲ ਸੁਣ, ਜਿਹੜੇ ਬਿਲਕੁਲ ਮੇਰੇ ਨਾਲ ਸਹਿਮਤ ਨੇ ਇਸ ਗੱਲ ਤੋਂ, ਬਿਲਕੁਲ ਉਹ ਸੱਚਾਈ ਲੱਗਦੀ ਪਤਾ।
ਹੂੰ। ਹੁਣ ਤੁਹਾਡਾ interview ਹੋਇਆ ਸੀਗਾ,
ਹਾਂਜੀ।
ਸਾਰਿਆਂ ਨੇ ਕੁੜੀ ਕੁੜੀ ਦਾ ਵੀ interview ਦੇਖਿਆ ਹੋਵੇਗਾ।
ਹਾਂਜੀ ਹਾਂਜੀ ਦੇਖਿਆ।
ਕਈ ਬੰਦੇ ਕੁੜੀ ਤੇ ਯਕੀਨ ਕਰਨ ਕਿ ਤੁਹਾਡੇ ਤੇ ਕਰਨ?
ਇਹ ਤੇ ਦੇਖੋ ਉਹਨਾਂ ਨੇ ਖੁਦ ਫੈਸਲਾ ਕਰਨਾ ਹੈ, ਉਹ ਆਪਣੇ ਮਨ ਨਾਲ ਖੁਦ ਫੈਸਲਾ ਕਰਨਗੇ ਵੀ ਕਦੇ ਵੀ ਕਿਸੇ ਦੀ ਜਦੋਂ ਵੀ ਕੋਈ ਕੈਮਰੇ ਦੇ ਅੱਗੇ ਆਉਂਦਾ ਹੈ ਵੀ ਉਹਨੂੰ ਕਿੰਨੀ ਕੁ ਮਜਬੂਰੀ ਹੋ ਜਾਂਦੀ।
ਹੂੰ ਹੂੰ ਪਰ ਕਈ ਬੰਦੇ ਜਿਹੜੇ ਕੁੜੀ ਦੇ ਹੱਕ ਹੱਕ 'ਚ ਹੋਣਗੇ, ਉਹ ਕਹਿ ਰਹੇ ਹੋਣੇ ਵੀ ਮਾਤਾ ਤਾਂ ਬਸ ਦਿਖਾਵਾ ਕਰ ਰਹੀ ਹੈ ਰੋ ਕੇ, ਹੈਨਾ?
ਬਿਲਕੁਲ ਬਿਲਕੁਲ ਰੋਕ ਕੇ, ਹਾਂ ਬਿਲਕੁਲ। ਜੇ ਮੇਰੀ ਇੱਕ ਬੇਨਤੀ ਹੈ ਤੁਹਾਡੇ ਚੈਨਲ ਰਾਹੀਂ ਵੀ ਜੇ ਇਹ ਮੈਨੂੰ ਕਹਿ ਰਹੇ ਨੇ, ਮਤਲਬ ਕਿ ਇੱਕ ਦੋ ਨੇ ਮੈਨੂੰ ਫੋਨ ਕਰਿਆ, ਬਹੁਤ ਹਜ਼ਾਰਾਂ ਫੋਨ ਆਏ ਨੇ ਮੈਨੂੰ, ਕਿਸੇ ਨੇ ਮੈਨੂੰ ਇਹ ਗੱਲ ਨਹੀਂ ਕਹੀ, ਹਰੇਕ ਨੇ ਮੇਰੇ ਨਾਲ ਦੁੱਖ ਜਤਾਇਆ, ਮੇਰੇ ਨਾਲ ਹਮਦਰਦੀ ਕੀਤੀ ਹੈ।
ਜੀ। ਹੂੰ ਹੂੰ
ਇੱਕ ਦੋ ਹੋਣਗੇ ਉਹਨਾਂ ਨੂੰ ਇਹ ਲੱਚਰਪੁਣਾ ਪਸੰਦ ਹੋਏਗਾ,
ਹੂੰ ਹੂੰ
ਪਰ ਮੈਂ ਨਹੀਂ ਪਸੰਦ ਕਰਦੀ ਹੈਗੀ ਇਹ।
ਹੂੰ
ਮੈਂ ਤੇ ਹਰੇਕ ਨੂੰ, ਮਤਲਬ ਕਿ ਹਰੇਕ ਮਾਂ-ਬਾਪ ਨੂੰ ਇਹੀ ਇੱਕ ਹੱਥ ਜੋੜ ਕੇ ਬੇਨਤੀ ਕਰਨੀ ਆ ਵੀ ਜੋ ਵੀ ਮੋਹਾਲੀ ਚੰਡੀਗੜ੍ਹ ਦੇ ਵਿੱਚ ਚੱਲ ਰਿਹਾ ਹੈ, ਇਹ ਲੱਚਰਪੁਣਾ ਘਰੋਂ ਕੁਛ ਕਹਿ ਕੇ ਜਾਣਾ ਧੀਆਂ ਪੁੱਤਾਂ ਨੇ, ਉੱਥੇ ਜਾ ਕੇ ਕੁਛ ਕਰਦੇ ਨੇ, ਬਹੁਤੇ ਮਾਪਿਆਂ ਨੂੰ ਨਹੀਂ ਪਤਾ।
ਹੂੰ ਹੂੰ ਜੀ।
ਮੈਂ ਮਾਪਿਆਂ ਨੂੰ ਇਹ ਬੇਨਤੀ ਕਰਨੀ ਹੈ ਵੀ ਤੁਸੀਂ ਕਿਸੇ ਇਸ ਭੁਲੇਖੇ 'ਚ ਨਾ ਰਹਿ ਜਿਆ ਜੇ।
ਹੂੰ ਤੁਸੀਂ ਗਏ ਸੀ ਚੰਡੀਗੜ੍ਹ ਆਪਣੀ ਕੁੜੀ ਕੋਲ?
ਹਾਂ, ਮੈਂ ਅੱਜ ਤੋਂ ਮਤਲਬ ਕਿ ਹੀਰੋ ਹੋਮ ਦੇ ਵਿੱਚ ਮੈਂ ਦੋ ਦਿਨ ਰਹਿ ਕੇ ਆਈ ਹਾਂ, ਜਦੋਂ ਮੇਰੇ ਨਾਲ ਹੱਥੋਂ ਪਾਈ ਹੋਈ ਹੈ ਨਾ, ਉਸ ਤੋਂ ਪਹਿਲਾਂ ਵੀ ਮੈਂ ਇੱਕ ਵਾਰੀ ਜਾ ਕੇ ਆਈ ਹਾਂ।
ਹੂੰ ਹੂੰ
ਤਾਂ ਮੈਂ ਇਹੀ ਸਮਝਾਉਣ ਦੀ ਉਹਨੂੰ ਕੋਸ਼ਿਸ਼ ਕੀਤੀ ਹੈ ਵੀ ਤੂੰ ਪੁੱਤ ਸਮਝ ਜਾ, ਇੱਥੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਕੁਛ ਨਹੀਂ ਪਿਆ।
ਤੇ ਉਹ ਹੱਥੋਂ ਪਾਈ ਹੋ ਗਏ।
ਤਾਂ ਉਹ ਤੇ ਚਲੋ ਕੋਈ ਇਹਨਾਂ ਦੇ ਆਪਸ 'ਚ ਮਤਲਬ ਕਿ ਜਿਹੜੀ ਕਹਿ ਰਹੀ ਹੈ ਨਾ ਮੁੰਡਾ ਵੀ ਅੰਮ੍ਰਿਤਸਰ ਦਾ ਰਹਿ ਰਿਹਾ, ਉਹਨਾਂ ਦੇ ਨਾਲ ਗੱਲ ਹੋਈ ਹੈ।
ਹੂੰ
ਚਲੋ ਮੈਂ ਵਿੱਚ ਇਹਨਾਂ ਨੂੰ ਹਟਾਇਆ, ਮੇਰੇ ਨਾਲ ਵੀ ਹੱਥੋਂ ਪਾਈ ਹੋ ਗਈ, ਮੈਨੂੰ ਵੀ ਧੱਕੇ ਮਾਰੇ।
ਹੂੰ
ਇੱਕ ਮੁੰਡਾ ਹੋਰ ਬੈਠਾ ਸੀ ਨਾ ਵੀ, ਉਹ ਵੀ ਬਦਸਲੂਕੀ ਨਾਲ ਬੋਲਿਆ, ਉਹਨੇ ਵੀ ਜੋ ਮੂੰਹ ਦੇ ਵਿੱਚ ਆਇਆ ਉਹ ਬੋਲਿਆ ਮੈਨੂੰ।
ਜੀ।
ਪਰ ਉੱਥੇ ਬੇਟੀ ਦਾ ਹੀ ਹੱਕ ਬਣਦਾ ਸੀ ਵੀ ਹਾਂ ਅਸੀਂ ਮਾਵਾਂ ਧੀਆਂ ਆਪਸ 'ਚ, ਸਾਡੀ ਸੌ ਵਾਰੀ ਬੋਲਚਾਲ ਹੋਣਾ ਹੈ, ਸੌ ਮਾਵਾਂ ਧੀਆਂ ਦਾ ਆਪਸ 'ਚ ਹੋ ਜਾਂਦਾ, ਵਿੱਚ ਉਹ ਤੀਜੇ ਬੰਦੇ ਦਾ ਕੋਈ ਬੋਲਣ ਦਾ ਫਰਜ਼ ਨਹੀਂ ਸੀ ਹੈਗਾ।
ਹੂੰ ਹੂੰ
ਪਰ ਉਸ ਗੱਲ ਤੇ ਉਹ ਬੰਦੇ ਨੂੰ ਸ਼ਹਿ ਹੋਈ ਹੈ ਜਿਹੜਾ ਨਵੀਂ ਏ, ਵੀ ਕੋਈ ਗੱਲ ਨਹੀਂ।
ਜੀ।
ਉਹ ਕਹਿੰਦਾ ਵੀ ਤੁਸੀਂ ਇਹਦਾ ਕੀ ਕਰਿਆ ਵੀ ਇਹ ਸਭ ਕੁਛ ਆਪਣਾ ਖਰਚਾ ਆਪ ਕਰ ਰਹੀ ਏ।
ਹੂੰ
ਮੈਂ ਕਿਹਾ ਵੀ ਇਹਦਾ ਹੱਕ ਮੈਂ ਕਿਹਾ ਤੈਨੂੰ ਨਹੀਂ ਹੈਗਾ। ਮੈਂ ਕਿਹਾ ਇਹ ਮੈਂ ਬਾਈ ਤੇਈ ਸਾਲ ਦੀ ਕਰੀ ਏ, ਜੰਮ ਪਾਲ ਕੇ, ਮੈਂ ਕਿਹਾ ਮੈਂ ਇਹਨੂੰ ਵੱਡਿਆਂ ਕੀਤਾ, ਵਿਆਹ ਕੀਤਾ, ਜੋ ਵੀ ਮੇਰੇ ਫਰਜ਼ ਸੀ ਮੈਂ ਨਿਭਾਏ ਨੇ ਜੀ, ਜੋ ਮਾਪਿਆਂ ਦੇ ਫਰਜ਼ ਹੁੰਦੇ ਨੇ।
ਹੂੰ
ਤਾਂ ਉਸ ਤੋਂ ਬਾਅਦ ਘਰ ਆ ਗਏ ਆ ਫਿਰ।
ਤੁਸੀਂ ਆਪਣੇ ਫਰਜ਼ ਪੂਰੇ ਕੀਤੇ ਤੇ ਧੀ ਦਾ ਫਰਜ਼ ਨਹੀਂ ਹੁੰਦਾ ਕਿ ਤੁਹਾਡੇ ਫਰਜ਼ ਪੂਰੇ ਕਰੇ?
ਹਾਂਜੀ ਹਾਂਜੀ ਬਿਲਕੁਲ, ਇੱਕ ਧੀ ਦਾ ਬਿਲਕੁਲ ਜੀ ਫਰਜ਼ ਬਣਦਾ ਕਿ ਉਹ ਅਜੇ ਕਹਿੰਦੇ ਨੇ ਵੀ ਪੁੱਤ ਕਪੁੱਤ ਹੋ ਜਾਂਦੇ ਨੇ, ਕਿ ਧੀਆਂ ਮਾਵਾਂ ਦਾ ਦੁੱਖ ਸੁੱਖ ਵੰਡਦੀਆਂ ਨੇ।
ਹੂੰ
ਪਰ ਮੈਂ ਹੁਣ ਵੀ ਇਹ ਧੀ ਨੂੰ ਕਹਿੰਦੀ ਹਾਂ ਵੀ ਤੂੰ ਇਹ ਦਲਦਲ ਦੇ ਵਿੱਚੋਂ ਨਿਕਲ ਜਾ, ਵੀ ਜੋ ਵੀ ਤੇਰੇ ਨਾਲ ਤੇਰਾ ਫਰੈਂਡ ਸਰਕਲ ਹੈ, ਇੱਕ ਦਿਨ ਇਹੋ ਜਿਹਾ ਆਏਗਾ ਵੀ ਤੂੰ ਖੜੀ ਦੇਖੇਂਗੀ ਵੀ ਤੇਰੀ
ਹੂੰ ਹੂੰ
ਕਿਸੇ ਨੇ ਬਾਤ ਨਹੀਂ ਲੈਣੀ।
ਹੂੰ।
ਮੈਂ ਢਿੱਡੋਂ ਜੰਮਿਆ, ਮੈਨੂੰ ਦੁੱਖ ਹੁੰਦਾ ਇਹ ਗੱਲ ਦਾ। ਹੋਰ ਨਹੀਂ ਇਹਨੂੰ ਕੋਈ ਕਹਿ ਰਿਹਾ,
ਜੀ।
ਹੋਰ ਨਹੀਂ ਕੋਈ ਕਹਿ ਰਿਹਾ। ਕੋਈ ਮਾਂ ਪਿਓ ਨੇ ਪਹੁੰਚ ਕੀਤੀ ਵੀ ਹਾਂ ਤੂੰ ਧੀਏ ਇਸ ਗੱਲੋਂ ਸਿਰਫ ਇੱਕ ਮਾਂ ਵਾਂ ਨਾ ਮੈਂ।
ਹੂੰ।
ਹਰੇਕ ਇਹਨੂੰ ਵਿਗਾੜਨ ਤੇ ਲੱਗਿਆ ਹੋਇਆ, ਜਿਹੜੀ ਇਹ ਸੁਸਾਇਟੀ ਦੇ ਵਿੱਚ ਪੈ ਗਈ ਹੈ, ਜਿਹੜੀ ਇਹਦੀ
ਜੇ ਮਾਂ- ਜੇ ਮਾਂ ਰੋਕਦੀ ਹੈ ਕੁੜੀ ਨੂੰ ਤਾਂ ਕੁੜੀ ਐਂ ਕਿਉਂ ਸਮਝ ਰਹੀ ਹੈ ਕਿ ਮਾਂ ਮ, ਕਿਤੇ ਨਾ ਕਿਤੇ ਅ, ਹੂੰ।
ਮਾਂ ਦੁਸ਼ਮਣ ਦੇਖਦੀ ਉਹਨੂੰ, ਕਿਉਂ ਮੈਂ ਚੰਗੇ ਤੋਂ ਰੋਕਣੀ ਆ ਉਹਨੂੰ, ਮੈਂ ਉਹਨੂੰ ਚੰਗੇ ਤੋਂ ਰੋਕਣੀ ਆ ਵੀ ਨਹੀਂ ਇੱਥੇ ਕੁਛ ਨਹੀਂ ਪਿਆ। ਤੂੰ ਕਹਿੰਦੀ ਮੈਂ ਮਾਡਲਿੰਗ ਕਰਨੀ ਹੈ, ਕੁਛ ਨਹੀਂ ਮਾਡਲਿੰਗ 'ਚ ਪਿਆ। ਇੱਥੇ ਤੁਸੀਂ ਰੀਲਾਂ ਬਣਾਉਂਦੇ ਹੋ, ਉੱਥੇ ਮੈਂ ਰਹੀ ਹਾਂ ਦੋ ਵਾਰੀ ਤੇ ਮੈਂ ਦੇਖਿਆ ਕੁੜੀਆਂ ਰੀਲਾਂ ਬਣਾਉਂਦੀਆਂ ਨੇ, ਉਹ ਇੰਨੇ ਇੰਨੇ ਉੱਚੀ ਮੰਜ਼ਲ ਫਲੈਟ ਬਣੇ ਹੋਏ ਨੇ, ਕੋਈ ਗੱਡੀਆਂ ਤੇ ਇੱਧਰ ਜਾਂਦਾ, ਕੋਈ ਇੱਧਰ ਜਾਂਦਾ।
ਹੂੰ।
ਜੋ ਕੁਛ ਮੈਂ ਦੇਖਿਆ ਅੱਖੀਂ ਜੀ, ਮੈਂ ਨਹੀਂ ਬਿਆਨ ਕਰ ਸਕਦੀ।
ਆਪਣੇ ਜ਼ਮਾਨੇ 'ਚ ਤੇ ਅੱਜ ਦੇ ਜ਼ਮਾਨੇ 'ਚ ਮੰਨਦੇ ਹੋ ਬਹੁਤ ਫਰਕ ਸੀ ਵੀ ਇੱਕ ਚੁੰਨੀ ਹੁੰਦੀ ਸੀਗੀ ਸਿਰ ਤੇ, ਅੱਜ ਚੁੰਨੀ ਵੀ ਨਹੀਂ ਹੈ।
ਬਹੁਤ ਜੀ, ਦਿਨ ਰਾਤ ਦਾ।
ਹੁਣ ਤੁਸੀਂ ਵੀ ਬੈਠੇ ਹੋ, ਤੁਸੀਂ ਚੁੰਨੀ ਸਿਰ ਤੇ ਲੈ ਕੇ ਬੈਠੇ ਹੋਏ ਹੋ।
ਚੁੰਨੀ ਵੀ ਨਹੀਂ। ਹਾਂ ਬਿਲਕੁਲ, ਮੇਰਾ ਅਸੂਲ ਹੈ ਜੀ, ਮੇਰਾ ਪਿੰਡ ਦੇ ਵਿੱਚ ਵੀ ਇਹ ਅਸੂਲ ਹੈ ਮੇਰਾ ਵੀ ਕਦੇ ਮੈਂ ਸਿਰ ਤੋਂ ਚੁੰਨੀ ਨਹੀਂ ਉਤਾਰੀ।
ਹੂੰ।
ਤੇ ਬਸ ਇਹਦੀ ਮੈਂ ਇਹੀ ਮਿੰਨਤ ਕਰਦੀ ਰਹੀ ਹਾਂ ਕਿ ਤੂੰ ਸੰਧੂਆਂ ਦੀ ਧੀ ਕਿਹਾ ਹੈ, ਇਹ ਮੇਰਾ ਪੁੱਤ ਵੀ ਮੇਰੀ ਲਾਜ ਪੱਤ ਰੱਖ ਲੈ। ਨਾ ਅਸੀਂ ਪਿੰਡ ਦੇ ਵਿੱਚ ਰਹਿੰਦੇ ਹਾਂ, ਪਿੰਡ ਦੇ ਵਿੱਚ ਮਾਹੌਲ ਹੋਰ ਨੇ, ਸ਼ਹਿਰਾਂ ਦੇ ਵਿੱਚ ਹੋਰ ਨੇ ਮਾਹੌਲ।
ਹੂੰ।
ਵੀ ਪੁੱਤ ਮੈਨੂੰ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਨਾ ਤੇ ਤੇਰਾ ਪਾਪਾ ਸਿਰ ਤੇ ਹੈ, ਭਰਾ ਤੇਰੇ ਦਾ ਮਰਡਰ ਹੋਇਆ, ਮੈਂ ਕੋਰਟ ਕਚਹਿਰੀਆਂ 'ਚ ਜਾਂਦੀ ਹਾਂ, ਵੀ ਤੂੰ ਨਾ ਇਹੋ ਜਿਹਾ ਕੰਮ ਕਰੀ ਵੀ ਜਿਹਦੇ ਨਾਲ ਮੇਰੀਆਂ ਅੱਖਾਂ ਨੀਵੀਆਂ ਹੋ ਜਾਣ।
ਮਾਤਾ ਜੀ, ਤੁਹਾਡੇ ਕਿੰਨੇ ਬੱਚੇ ਨੇ?
ਮੇਰੇ ਕੋਲ ਦੋ ਬੇਟੇ ਸਨ, ਇੱਕ ਬੇਟੀ ਸੀ ਮੇਰੇ ਕੋਲ।
ਹੂੰ।
ਤੇ ਵੱਡੇ ਬੇਟੇ ਦਾ ਮਰਡਰ ਹੋ ਗਿਆ, ਛੋਟੀ ਇਹ ਸੀ।
ਜੀ।
ਇਹਨੂੰ ਜੋ ਵੀ ਮੇਰਾ ਮਤਲਬ ਕਿ ਪੜ੍ਹਾਈ ਲਿਖਾਈ ਦਾ, ਆਈਲੈਟਸਾਂ ਦਾ ਸਭ ਕੁਝ ਮੈਂ ਮਤਲਬ ਕਿ ਇਹਦੇ ਤੇ ਭਰੋਸਾ ਕਰਿਆ ਕਿ ਵੀ ਚੱਲ ਘਰ ਦੇ ਵਿੱਚ ਵੱਡੀ ਹੈ, ਵੀ ਘਰ ਦਾ ਕੰਮ ਚੱਕ ਲਏਗੀ।
ਹੂੰ। ਦੂਜੇ ਭਰਾ ਨੇ ਨਹੀਂ ਰੋਕਿਆ?
ਉਹ ਛੋਟਾ ਸੀ, ਉਹ ਛੋਟਾ ਸੀ ਜਦੋਂ ਉਹਦਾ ਮਰਡਰ ਹੋਇਆ, ਉਸ ਤੋਂ ਬਾਅਦ ਉਹ ਘਰ ਨਹੀਂ ਸੀ ਨਿਕਲਦਾ, ਘਰੋਂ ਬਾਹਰ।
ਹੂੰ। ਤੁਸੀਂ ਇੱਕ ਗੱਲ ਇੱਕ ਗੱਲ ਦੇਖਦੇ ਹੋ ਵੀ ਅ, ਭੈਣ ਦਾ ਫਰਜ਼ ਹੁੰਦਾ ਨਾ ਵੀ ਅ, ਛੋਟੇ ਭਰਾ ਨੂੰ ਸਿਖਾਉਣਾ ਵੀ ਕੀ ਕਰਨਾ ਅੱਗੇ, ਤੇ ਉਹ ਕੀ ਸਿੱਖ ਰਿਹਾ ਹੋਣਾ ਇਸ ਵੇਲੇ?
ਸਿਖਾਉਣਾ। ਬਿਲਕੁਲ ਬਿਲਕੁਲ। ਬਸ ਉਹ ਤੇ ਆਖਣੇ ਜਿਵੇਂ ਕਹਿੰਦੇ ਨੇ ਬਸ ਬੈਠ ਕੇ ਆਪਣੇ ਮੁਕੱਦਰਾਂ ਨੂੰ ਝਬਰਾ ਕਰਦਾ ਹੈ।
ਹੂੰ।
ਉਹ ਸਿਰਫ ਆਪਣੇ ਭਰਾ ਨੂੰ ਪੁਕਾਰਦਾ, ਆਪਣੇ ਬਾਪ ਨੂੰ ਪੁਕਾਰਦਾ। ਉਹ ਕਈ ਵਾਰੀ ਮੇਰੇ ਨਾਲ ਵੀ ਲੱਗ ਜਾਂਦਾ ਕਰਨ ਵੀ ਮੰਮੀ ਮੈਨੂੰ ਕੋਈ ਕੰਮ ਖੋਲ ਕੇ ਦੇ, ਮੈਨੂੰ ਮੇਰੇ ਨਾਲ ਕੁਝ ਕਰ, ਮੈਂ ਕਿਵੇਂ ਮੈਂ ਬਾਹਰ ਜੋਮੈਟੋ ਦਾ ਕੰਮ ਕਰਦਾ, ਸਬਜ਼ੀ ਸੁਬਜ਼ੀ ਤੋੜਨਾ ਵੀ ਅਸੀਂ ਕੰਮ ਕਰ ਲੈਂਦੇ ਸੀ ਦੋਵੇਂ ਮਾਂ ਪੁੱਤ।
ਹੂੰ। ਹੂੰ।
ਹੁਣ ਤਕਰੀਬਨ ਮਹੀਨਾ ਮਹੀਨਾ ਹੋ ਚੱਲਿਆ, ਹੁਣ ਨਹੀਂ ਅਸੀਂ ਜਾ ਰਹੇ। ਸਬਜ਼ੀ ਜਿਵੇਂ ਤੋੜ ਕੇ ਖੇਤਾਂ ਦੇ ਵਿੱਚੋਂ ਪੈਕ ਕਰਨੀ ਹੁੰਦੀ ਹੈ ਨਾ, ਉਹ ਕੰਮ ਕਰਦੇ ਸੀ। ਚਲ ਦੋ ਪੈਸੇ ਆਪਣਾ ਗੁਜ਼ਾਰਾ ਕਰ ਰਹੇ ਸੀ ਘਰ ਦੇ ਵਿੱਚ।
ਰੋਕਦੇ ਨਹੀਂ ਮਾਤਾ ਜੀ? ਕਿਉਂਕਿ ਜ਼ੋਮੈਟੋ ਦੇ ਕੰਮ 'ਚ ਅੱਜ ਕੱਲ੍ਹ ਨਾ ਅ, ਖੋਹਬਾਜ਼ੀ ਬੜੀ ਹੁੰਦੀ ਹੈ।
ਬਹੁਤ ਬਹੁਤ ਜੀ।
ਤੁਸੀਂ ਦੇਖੀਆਂ ਹੋਣਗੀਆਂ ਖਬਰਾਂ।
ਬਿਲਕੁਲ, ਬੇਟੇ ਨਾਲ ਹੋਇਆ, ਪਹਿਲਾਂ ਵੀ ਹੋਇਆ ਜੀ। ਉਹਦਾ ਮੋਟਰਸਾਈਕਲ ਇਦਾਂ ਹੋ ਗਿਆ ਸੀ ਕੋਈ ਮੋਟਰਸਾਈਕਲ ਕਿਸੇ ਨੇ ਕਹਿ ਕੇ, ਉਹ ਮੋਟਰਸਾਈਕਲ ਤਾਂ ਹੁਣ ਤੱਕ ਵੀ ਮਤਲਬ ਕਿ ਚੱਲੀ ਜਾਂਦਾ ਹਲੇ।
ਹੂੰ
ਉਹ ਨੋਟਿਸ ਆਇਆ ਘਰ, ਇਹਦੇ ਨਾਂ ਤੇ ਆ ਬੇਟੇ ਦੇ। ਬੇਟਾ ਵਿਚਾਰਾ ਕਨਫਿਊਜ਼ ਹੋਇਆ ਇਸ ਗੱਲ ਤੋਂ, ਮੈਂ ਕਿਵੇਂ ਕਰਾਂ ਕੀ।
ਪਹਿਲਾ ਬੇਟਾ ਤੁਸੀਂ ਕਿਹਾ ਯਾਰੀ ਦੋਸਤੀਆਂ ਨੇ ਖਾ ਲਿਆ ਤੁਹਾਡਾ।
ਬਸ ਖਾ ਲਿਆ ਜੀ।
ਡਰਦੇ ਹੋ ਦੂਜੇ ਬੇ- ਦੂਜੇ ਬੇਟੇ ਨੂੰ ਨਾ ਇਹ ਚੀਜ਼ ਹੋਏ?
ਬਿਲਕੁਲ ਬਿਲਕੁਲ, ਬਹੁਤ।
ਹੂੰ
ਮਾਵਾਂ ਤੇ ਪੁੱਤ ਸੁੱਤਾ ਹੋਵੇ ਨਾ, ਉਹ ਜਰਦੀਆਂ ਨਹੀਂ। ਉਹ ਕਹਿੰਦੀਆਂ ਨੇ ਮੇਰਾ ਪੁੱਤ ਕਦ ਉੱਠ ਖੜੇ, ਕਦ ਉੱਠ ਖੜੇ। ਤੇ ਉਹ ਜਦੋਂ ਬਾਹਰ ਨਿਕਲਦਾ ਮੇਰਾ ਦਿਲ ਏਦਾਂ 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 ਦਾ ਮੇਰਾ ਦਿਲ ਕਰਦਾ।
ਕਿਉਂਕਿ ਇੱਕ ਬੱਚਾ ਤਾਂ ਚਲੋ ਹੈ ਨਹੀਂ, ਹੈਨਾ?
ਬਿਲਕੁਲ। ਬਿਲਕੁਲ
ਤੇ ਦੂਜਾ ਜਿਹੜਾ ਹੈਗਾ ਆ, ਉਹ ਹੋ ਕੇ ਵੀ ਹੈਗਾ ਨਹੀਂਗਾ। ਤੀਜੇ ਦਾ ਡਰ ਲੱਗਦਾ ਕਿਤੇ ਨਾ ਕਿਤੇ ਕਿ ਹਾਂ, ਇਹ ਨਾ ਦੂਰ ਹੋ ਜੇ?
ਬਿਲਕੁਲ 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 ਲੱਗ ਰਿਹਾ।
ਹੂੰ
ਬਹੁਤ ਹਰ ਟਾਈਮ ਮਨ ਦੇ ਵਿੱਚ ਕਿ ਉਹ ਜਿਨ੍ਹਾਂ ਨੇ ਵੱਡੇ ਬੇਟੇ ਦਾ ਮਰਡਰ ਕੀਤਾ ਸੀ, ਉਹ ਫੈਸਲੇ ਨੂੰ ਬਹੁਤ ਕਿਹਾ ਸੀ ਉਹਨਾਂ ਨੇ।
ਹੂੰ
ਘੱਟ ਤੋਂ ਘੱਟ ਅੱਸੀ ਨੱਬੇ ਲੱਖ ਰੁਪਈਆ ਉਹਨਾਂ ਮੈਨੂੰ ਕਹਿ ਦਿੱਤਾ ਸੀ। ਕਰੋੜ ਤੱਕ ਵੀ ਮੈਨੂੰ ਆਫਰ ਆ ਗਈ ਸੀ ਵੀ ਤੂੰ ਫੈਸਲਾ ਕਰ ਲੈ।
ਹੂੰ
ਤੇ ਮੈਂ ਮਾਣਯੋਗ ਅਦਾਲਤ ਤੇ ਛੱਡ ਦਿੱਤਾ ਸੀ। ਮੈਂ ਕਿਹਾ ਵੀ ਨਹੀਂ, ਮੈਂ ਪੈਸਾ ਨਹੀਂ, ਮੈਂ ਦਿਹਾੜੀ ਕਰਕੇ ਮੈਂ ਕਿਹਾ ਰੋਟੀ ਖਾ ਲਾਂਗੀ, ਵੀ ਮੈਂ ਪੁੱਤ ਦਾ ਸਾਰਾ ਕੁਝ ਆਪਣੇ ਅੱਖਾਂ ਦੇ ਨਾਲ ਦੇਖਿਆ। ਪਰ ਜੇ ਮੇਰਾ ਉਹ ਪੁੱਤ ਹੁੰਦਾ, ਮੈਨੂੰ ਇੱਥੋਂ ਤੱਕ ਨੌਬਤ ਨਹੀਂ ਸੀ ਆਉਣੀ।
ਹੂੰ ਮਾਤਾ ਜੀ, ਤੁਸੀਂ ਕਿਹਾ ਨਾ ਪਰਨੀਤ ਸੰਧੂ ਜਿਹੜੀ ਹੈਗੀ, ਉਹ ਇੱਕ ਟੈਟੂਆਂ ਦੇ ਨਾਂ ਤੋਂ ਪਛਾਣੀ ਜਾਂਦੀ ਹੈ ਕਿਤੇ ਨਾ ਕਿਤੇ।
ਹਾਂਜੀ, ਬਿਲਕੁਲ ਬਿਲਕੁਲ।
ਜਦੋਂ ਕੁੜੀ ਪਹਿਲੀ ਵਾਰੀ ਟੈਟੂ ਬਣਾ ਕੇ ਆਈ ਸੀਗੀ, ਤੁਸੀਂ ਬੋਲਿਆ ਨਹੀਂਗਾ ਕੁਛ?
ਇਹ ਮੈਂ ਪਿਛਲੀ ਇੰਟਰਵਿਊ ਦੇ ਵਿੱਚ ਜ਼ਿਕਰ ਕੀਤਾ ਸੀ ਤੇ ਇਹ ਕਹਿੰਦੀ ਸੀ ਵੀ ਮੇਰੀ ਮੰਮਾ ਮੈਨੂੰ ਸਪੋਰਟ ਕਰਦੇ ਨੇ।
ਹੂੰ ਹੂੰ
ਤੇ ਇਹਨੇ ਸਿਰਫ ਨਾ ਇਹ ਜਗ੍ਹਾ ਤੇ ਨਾ ਲਵ, ਵੱਡੇ ਬੇਟੇ ਦਾ ਨਾਂ ਲਵਜੀਤ ਸੀ, ਛੋਟਾ ਨਾਂ ਉਹਨੂੰ ਲਵ ਕਹਿੰਦੇ ਸੀ ਜੀ, ਲਵ ਤੇ ਖੁਸ਼, ਏਦਾਂ ਲਵ ਤੇ ਖੁਸ਼ ਲਗਾਇਆ ਸੀ।
ਹੂੰ
ਤੇ ਸਿਰਫ ਮੈਂ ਉਹ ਦੇਖਿਆ ਸੀ, ਮੈਂ ਕਿਹਾ ਵੀ ਹਾਂ, ਮੈਂ ਕਿਹਾ ਕੋਈ ਗੱਲ ਨਹੀਂ, ਛੋਟਾ ਮੈਨੂੰ ਸੋਹਣਾ ਲੱਗਿਆ, ਪਿਆਰਾ ਲੱਗਿਆ ਵੀ ਭਰਾਵਾਂ ਦਾ ਪਿਆਰ ਇੱਕ ਮੈਨੂੰ ਸੋਹਣਾ ਲੱਗਿਆ।
ਉਹ ਸੋਹਣਾ ਲੱਗਿਆ ਸੀਗਾ ਵੀ ਵੀ ਭਰਾ। ਹਾਂ। ਹੂੰ
ਤੇ ਸਿਰਫ ਉਹਨੇ ਪੂਰੇ ਮਤਲਬ ਕਿ ਪੂਰੇ ਟੈਟੂਆਂ ਦੇ ਵਿੱਚ ਮੈਨੂੰ ਇਨਵੋਲਵ ਕਰਤਾ ਵੀ ਮੇਰੀ ਮਾਤਾ ਸਪੋਰਟ ਕਰਦੀ ਹੈ।
ਹੂੰ
ਇੰਨਾ ਕੁ ਤੇ ਜੇ ਕੋਈ ਵੀ ਕਿਸੇ ਨੇ ਖੰਡੇ ਦਾ ਬਣਾਇਆ ਹੁੰਦਾ ਏਦਾਂ, ਉਹ ਸੋਹਣਾ ਲੱਗਦਾ।
ਜੀ।
ਤਾਂ ਇਹਨੇ ਚਲੇ ਏਦਾਂ ਏਦਾਂ ਬਾਂਹ ਦੇ ਉੱਪਰ ਸੀ ਲਿਖਿਆ ਹੋਇਆ ਤੇ ਉਹਦੇ ਵਿੱਚ ਮੈਨੂੰ ਕਹਿ।
ਹੂੰ।